ਕਮਲਾ ਨਹਿਰੂ ਪ੍ਰਾਇਮਰੀ ਸਕੂਲ ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ ਸਪੋਰਟਸ ਮੀਟ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਮਿਸਿਸ ਦਿਵਿਆ ਸਰਦਾਨਾ ਨੇ ਸ਼ਿਰਕਤ ਕੀਤੀ, ਜਦਕਿ ਵਿਸ਼ੇਸ਼ ਮਹਿਮਾਨ ਵਜੋਂ ਪ੍ਰਿੰਸੀਪਲ ਪੀਕੇ ਢਿੱਲੋਂ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਸਕੂਲ ਮੈਨੇਜਮੈਂਟ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਬੱਚਿਆਂ ਵਿਚਕਾਰ ਵੱਖ-ਵੱਖ ਤਰ੍ਹਾਂ ਦੀਆਂ ਖੇਡਾਂ ਕਰਵਾਈਆਂ ਗਈਆਂ, ਜਦਕਿ ਬੱਚਿਆਂ ਵੱਲੋਂ ਮਨਮੋਹਕ ਕੋਰੀਓਗ੍ਰਾਫੀ ਵੀ ਪੇਸ਼ ਕੀਤੀ ਗਈ। ਇਸ ਮੌਕੇ ਤੇ ਆਏ ਮਹਿਮਾਨਾਂ ਨੇ ਆਪਣੇ ਸੰਬੋਧਨ ਵਿੱਚ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵੱਲ ਵੀ ਪ੍ਰੇਰਿਤ ਕੀਤਾ, ਤਾਂ ਕਿ ਬੱਚੇ ਸਰੀਰਕ ਤੌਰ ਤੇ ਤੰਦਰੁਸਤ ਰਹਿ ਸਕਣ। ਆਖਿਰ ਵਿੱਚ ਕਮਲਾ ਨਹਿਰੂ ਪ੍ਰਾਇਮਰੀ ਸਕੂਲ ਦੀ ਪ੍ਰਿੰਸੀਪਲ ਸਤਿੰਦਰ ਕੌਰ ਨੇ ਆਏ ਮਹਿਮਾਨਾਂ ਦਾ ਅਤੇ ਬੱਚਿਆਂ ਦੇ ਮਾਤਾ-ਪਿਤਾ ਦਾ ਸਪੋਰਟਸ ਮੀਟ ਦਾ ਹਿੱਸਾ ਬਣਨ ਲਈ ਧੰਨਵਾਦ ਕੀਤਾ।
ਜੀ ਸਾਰਿਆਂ ਨੂੰ, ਮੈਂ ਸਤਿੰਦਰ ਕੌਰ, Headmistress of Kamla Nehru Primary School. I am honored to uh, tell that we are having our annual sports meet, and I'm very much thankful to the Div- Missus Divya Sardhana to accept our invitation and to be the chief guest of the day. I'm equally uh, welcome and honored to have Missus Paramjit Kaur Dhillon, who is the pillar of our Kamla Nehru uh, school, and uh, to th- very much thankful to the management committee for always with us, always supporting us, and always working very hard to uh, uh, touch the pinnacle of the glory. ਸੋ ਮੈਂ ਇੱਕ ਵਾਰ ਫਿਰ ਧੰਨਵਾਦ ਕਰਦੀ ਹਾਂ ਸਾਰਿਆਂ ਦਾ ਕਿ ਅੱਜ ਅਸੀਂ ਇਸ ਐਨੂਅਲ ਸਪੋਰਟਸ ਡੇ 'ਚ ਤੁਸੀਂ ਵੇਖੋਗੇ ਕਿ ਕਿਵੇਂ ਸਾਡੇ ਬੱਚੇ ਸਪੋਰਟਸ ਦੇ ਨਾਲ ਨਾਲ ਕਲਚਰ ਨੂੰ ਲੈ ਕੇ ਚੱਲਣਗੇ। ਮੈਂ ਬੱਚਿਆਂ ਦੇ ਮਾਤਾ ਪਿਤਾ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ। ਪਹਿਲਾਂ ਤਾਂ ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਕਿ ਉਹ ਹਰ ਵੇਲੇ ਸਾਡੇ ਨਾਲ ਰਹਿੰਦੇ ਨੇ, ਸਾਨੂੰ ਸਪੋਰਟ ਕਰਦੇ ਨੇ, ਹਰ ਵੇਲੇ ਆਪਣਾ ਐਂਥੂਸੀਆਜ਼ਮ ਆਪਣਾ ਸ਼ੋਅ ਕਰਦੇ ਹੈ। ਔਰ ਅੱਜ ਮੈਂ ਪੇਰੈਂਟਸ ਨੂੰ ਤਹਿ ਦਿਲੋਂ ਸ਼ੁਕਰਾਨਾ ਕਰਦੀ ਹਾਂ ਕਿ ਉਹ annual function, annual sports meet attend ਕਰਨ ਲਈ ਇੱਕਦਮ ਟਾਈਮ 'ਚ ਆਏ ਔਰ the hall is full of with the parents. I'm very happy to see that.
ਕਮਲਾ ਨਹਿਰੂ ਪ੍ਰਾਇਮਰੀ ਸਕੂਲ ਸਾਡਾ ਹਰਗੋਬਿੰਦ ਨਗਰ ਵਿੱਚ ਹੈ। ਲਾਗੇ ਛਾਗੇ ਦੇ ਸਾਰੇ ਬੱਚੇ ਇਸੇ ਸਕੂਲ ਦੇ ਵਿੱਚ ਆਉਂਦੇ ਨੇ ਔਰ ਸਾਡੀ ਇਹ ਖਾਸ ਕੋਸ਼ਿਸ਼ ਹੁੰਦੀ ਹੈ ਕਿ ਅਕੈਡਮਿਕ ਐਕਸਲੈਂਸ ਤਾਂ ਅਸੀਂ ਵਰਕ ਕਰਦੇ ਹੀ ਹਾਂ, ਲੇਕਿਨ ਜੇ ਫਿਜ਼ੀਕਲ ਫਿਟਨੈਸ ਨਹੀਂ ਹੋਈ ਤਾਂ ਕੰਮ ਕਿੱਦਾਂ ਚੱਲੇਗਾ? A healthy you know mind in a healthy body is what we believe in. So ਅੱਜ ਸਪੋਰਟਸ ਡੇ ਹੈ ਸਾਡਾ ਔਰ ਉਹ ਤੋਂ ਪਹਿਲਾਂ ਬਹੁਤ ਸਾਰੀ ਸਾਡੀ ਅਸੀਂ ਅਸੀਂ ਕੰਪੀਟੀਸ਼ਨਸ ਕੀਤੇ ਨੇ, ਫੀਲਡ ਇਵੈਂਟਸ ਕੀਤੇ ਨੇ, ਟਰੈਕ ਇਵੈਂਟਸ ਕੀਤੇ ਨੇ ਔਰ ਅਸੀਂ ਤਕਰੀਬਨ ਅ, ਦੋਨੋਂ ਸਕੂਲ ਦਾ ਜੇ ਮਿਲਾ ਲਈਏ ਤਾਂ ਅਸੀਂ ਪੰਜ ਸੌ ਵੀਹ ਮੈਡਲਸ ਦਿੱਤੇ ਨੇ ਸਿਰਫ ਇਨਕਰੇਜਮੈਂਟ ਕਰਕੇ। ਔਰ apart from this field events, track events, uh, P T exercises and everything which we're going to have today, mass uh, performance ਵੀ ਹੈ।
That is also team work. ਇਹਨਾਂ ਨੇ ਆਪਣਾ ਜਿਹੜਾ ਇਸ਼ੂ ਲਿੱਤਾ ਹੈ ਕਿ ਗੋਲ ਜਿਹੜਾ ਲਿੱਤਾ ਹੈ, ਉਹ ਐਸ ਡੀ ਜੀ ਥ੍ਰੀ ਲਿੱਤਾ ਹੈ, good health and wellbeing, and I'm sure children are going to benefit out of it. ਛੋਟੇ ਛੋਟੇ ਬੱਚੇ, ਇੰਨੀ ਐਨਰਜੀ, ਉਹਨੂੰ ਚੈਨਲਾਈਜ਼ ਤਾਂ ਕਰਨਾ ਹੀ ਹੁੰਦਾ ਹੈ ਨਾ। ਬੱਚੇ ਭੱਜ ਨੱਠ ਰਹੇ ਨੇ। ਹੁਣ ਦੇਖਿਓ ਤੁਸੀਂ, ਕਿੰਨਾ ਸੋਹਣਾ ਲੱਗੇਗਾ ਜਦ ਪੂਰਾ ਹੋ ਜਾਏਗਾ। ਪੇਰੈਂਟਸ ਵੀ ਵੱਧ ਚੜ ਕੇ ਆਉਂਦੇ ਨੇ ਜੀ ਸਾਡੇ ਇਵੈਂਟ ਦੇ ਵਿੱਚ।
ਹਾਂਜੀ, ਗੁੱਡ ਆਫਟਰਨੂਨ। ਸਾਡੀ ਪੂਰੀ ਟੀਮ ਇੱਥੇ ਕਮਲਾ ਨਹਿਰੂ ਪ੍ਰਾਇਮਰੀ ਸਕੂਲ ਦੀ ਟੀਮ ਹੈਗੀ, under the guidance of Miss P K Dhillon and Miss Satinder Kaur. ਤੇ ਇਹ ਸਾਡੇ ਪ੍ਰਿੰਸੀਪਲ ਹੈਗੇ ਵੱਡੇ ਸਕੂਲ ਦੇ ਤੇ ਇਹ ਸਾਡੇ ਪ੍ਰਿੰਸੀਪਲ ਹੈਗੇ ਪ੍ਰਾਇਮਰੀ ਵਿੰਗ ਦੇ। The school was started in two thousand three ਤੇ ਅੱਜ ਦਾ ਸਪੋਰਟਸ ਡੇ ਹੈਗਾ। It is my honour and privilege to carry forward my late father-in-law's wish to fulfill, to make a better environment for the children, and today's sports day, health is wealth, ਤੇ ਸਪੋਰਟਸ ਤੋਂ ਵਧੀਆ ਕੋਈ ਹੋਰ ਚੀਜ਼ ਹੋ ਹੀ ਨਹੀਂ ਸਕਦੀ।